ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਅੱਜ ਸੱਦਿਆ ਸੀਗਾ, ਉਹਨਾਂ ਦੀ ਕੁਰਸੀ ਅਸੀਂ ਉੱਥੇ ਖਾਲੀ ਵੀ ਰੱਖੀ ਆ, ਤੁਹਾਨੂੰ ਮੰਗ ਪੱਤਰ ਦੀਆਂ ਕਾਪੀਆਂ ਵੀ ਵੰਡੀਆਂ ਨੇ ਸਾਰੀਆਂ। ਕੋਈ ਇੱਕ ਮੰਗ ਜੇ 18 ਦੇ 18 ਵਿੱਚੋਂ ਕੋਈ ਇੱਕ ਮੰਗ ਵੀ ਸਾਬਤ ਕਰਦੇ ਮੁੱਖ ਮੰਤਰੀ ਸਾਹਿਬ ਵੀ ਆਹ Punjab ਨਾਲ ਸੰਬੰਧਿਤ ਹੈ ਨਹੀਂ।
ਅੱਠ ਕੁ ਮੰਗਾਂ ਤੇ ਮੈਨੂੰ ਲੱਗਦਾ ਉਸ ਦਿਨ ਵੀ ਡਿਸਕਸ ਹੋਈਆਂ ਸੀ, ਉਸ ਦਿਨ Punjab ਦੀਆਂ ਹੀ ਡਿਸਕਸ ਹੋਈਆਂ ਸੀ, ਪਰ ਮੁੱਖ ਮੰਤਰੀ ਕਿਉਂ ਕਹਿ ਰਹੇ ਕਿ Punjab ਨਾਲ ਸੰਬੰਧ?
ਹਾਂਜੀ, ਅਸੀਂ ਤਾਂ ਵਾਰ-ਵਾਰ ਇਹ ਗੱਲ ਕਹਿੰਦੇ ਹਾਂ ਵੀ ਜੇ ਡਿਸਕਸ਼ਨ 8 ਮੰਗਾਂ ਤੇ ਹੋ ਗਈ ਤਾਂ ਕੇਂਦਰ ਵਾਲੀਆਂ ਮੰਗਾਂ ਤੇ Punjab ਦੇ ਮੁੱਖ ਮੰਤਰੀ ਨੇ ਡਿਸਕਸ਼ਨ ਕਿਉਂ ਕੀਤੀ?
ਚੰਡੀਗੜ੍ਹ ਸੈਕਟਰ 35 ਕਿਸਾਨ ਭਵਨ ਦੇ ਵਿੱਚ ਅੱਜ SKM ਵੱਲੋਂ ਮੀਟਿੰਗ ਕੀਤੀ ਗਈ ਹੈ। ਮੀਟਿੰਗ 'ਚ ਫੈਸਲਾ ਲਿਆ ਗਿਆ ਕਿ 26 ਮਾਰਚ ਨੂੰ ਬਜਟ ਵਾਲੇ ਦਿਨ ਚੰਡੀਗੜ੍ਹ ਸੈਕਟਰ 34 ਦੇ ਵਿੱਚੋਂ ਵਿਧਾਨ ਸਭਾ ਵੱਲ ਮਾਰਚ ਕੀਤਾ ਜਾਏਗਾ। ਇਹ ਫੈਸਲਾ ਕਿਉਂ ਲੈਣਾ ਪਿਆ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ। ਉਗਰਾਹਾਂ ਸਾਹਿਬ, ਬੜਾ ਵੱਡਾ ਫੈਸਲਾ। ਇਸ ਤੋਂ ਪਹਿਲਾਂ ਵੀ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ 34 ਸੈਕਟਰ 'ਚ ਮੋਰਚਾ ਲਾਉਣ ਦੀ ਗੱਲਬਾਤ ਹੋਈ ਸੀ, ਲੇਕਿਨ ਸਿਰੇ ਨਹੀਂ ਚੜ੍ਹ ਪਾਈ। Punjab ਦੇ ਵਿੱਚ ਇੱਕ ਦਿਨ ਪਹਿਲੇ ਹੀ ਸਾਰੇ ਲੀਡਰਾਂ ਨੂੰ ਹਾਊਸ ਅਰੈਸਟ ਕਰ ਲਿਆ, ਰੋਕ ਲਿਆ ਗਿਆ। ਇਸ ਵਾਰ ਤੁਹਾਡੀਆਂ ਕੀ ਤਿਆਰੀਆਂ ਤੇ ਸਰਕਾਰ ਤੋਂ ਕੀ ਮੰਗ ਹੈਗੀ ਆ, ਚੰਡੀਗੜ੍ਹ ਪ੍ਰਸ਼ਾਸਨ ਤੇ Punjab ਸਰਕਾਰ?
ਦੇਖੋ, Punjab ਵਾਲੀਆਂ ਮੰਗਾਂ ਤੇ ਅਸੀਂ 18 ਮੰਗਾਂ ਮੁੱਖ ਮੰਤਰੀ ਸਾਹਿਬ ਮੂਹਰੇ ਰੱਖੀਆਂ ਸੀ। ਉਹ 'ਚ ਕਰਜ਼ੇ ਵਾਲੀ ਮੰਗ ਮੁੱਖ ਤੌਰ ਤੇ, ਵਨ ਟਾਈਮ ਸੈਟਲਮੈਂਟ ਵਾਲੀ ਮੰਗ, ਹੋਰ ਫਸਲਾਂ ਤੇ MSP ਦੇਣ ਦੀ ਮੰਗ, ਉਹ ਖਾਸੀਆਂ ਮੰਗਾਂ ਸੀਗੀਆਂ Punjab ਨਾਲ ਸੰਬੰਧਿਤ ਮੰਗਾਂ। ਉਹ 5 ਤਰੀਕ ਦਾ ਅਸੀਂ ਪ੍ਰੋਗਰਾਮ ਜਿਹੜਾ ਦਿੱਤਾ ਸੀ ਉਹ ਕਈ ਦਿਨਾਂ ਦਾ ਸੀ, ਅਣਮਿੱਥੇ ਸਮੇਂ ਦਾ ਕਹਿ ਦਈਏ ਵੀ ਧਰਨਾ ਦੇ ਸੀ। ਤੇ ਜਿਹੜਾ ਇਹ 26 ਵਾਲਾ ਪ੍ਰੋਗਰਾਮ ਹੈ ਸਾਡਾ ਸੈਸ਼ਨ ਦੌਰਾਨ ਅਸੀਂ ਕਰ ਰਹੇ ਹਾਂ, ਇਹ ਸਿਰਫ ਇੱਕ ਦਿਨ ਦਾ। ਇਸ ਕਰਕੇ ਇਸ ਪ੍ਰੋਗਰਾਮ ਦਾ ਤੇ ਉਹ ਪ੍ਰੋਗਰਾਮ ਦਾ ਫਰਕ ਹੈਗਾ। ਇਸ ਦਿਨ ਜਿਹੜੀ ਗੈਦਰਿੰਗ ਹੋਣੀ ਹੈ ਇੱਕ ਦਿਨ ਵਾਸਤੇ ਹੋਣੀ ਹੈ, ਉਹ ਲਗਾਤਾਰ ਚੱਲਣੀ ਸੀ, 7 ਦਿਨ ਚੱਲਦੀ, 10 ਦਿਨ ਚੱਲਦੀ, ਕਿੰਨੇ ਦਿਨ ਚੱਲਣੀ ਸੀ।
ਉਗਰਾਹਾਂ ਸਾਹਿਬ, ਇੱਕ ਨੈਰੇਟਿਵ ਜਿਹਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਵੱਲੋਂ ਵੀ ਕਿ ਮੰਗਾਂ ਤਾਂ ਸਾਡੇ ਨਾਲ ਸੰਬੰਧਿਤ ਹੈ ਹੀ ਨਹੀਂ ਹੈ, ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਹੈ, ਅਸੀਂ ਤਾਂ ਗੱਲਬਾਤ ਕਰ ਰਹੇ ਹਾਂ, ਅਸੀਂ ਤਾਂ ਬ੍ਰਿਜ ਬਣਦੇ ਹਾਂ, ਪਰ ਕਿਸਾਨ ਹਟਦੇ ਹੀ ਨਹੀਂ ਹੈਗੇ ਕਿ ਵਾਰ-ਵਾਰ ਸੜਕਾਂ ਰੋਕਣ, ਰੇਲ ਰੋਕਣ ਵੱਲ ਵੱਧਦੇ ਜਾਂਦੇ ਆ।
ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਅੱਜ ਸੱਦਿਆ ਸੀਗਾ, ਉਹਨਾਂ ਦੀ ਕੁਰਸੀ ਅਸੀਂ ਉੱਥੇ ਖਾਲੀ ਵੀ ਰੱਖੀ ਆ, ਤੁਹਾਨੂੰ ਮੰਗ ਪੱਤਰ ਦੀਆਂ ਕਾਪੀਆਂ ਵੀ ਵੰਡੀਆਂ ਨੇ ਸਾਰੀਆਂ। ਕੋਈ ਇੱਕ ਮੰਗ ਜੇ 18 ਦੇ 18 ਵਿੱਚੋਂ ਕੋਈ ਇੱਕ ਮੰਗ ਵੀ ਸਾਬਤ ਕਰਦੇ ਮੁੱਖ ਮੰਤਰੀ ਸਾਹਿਬ ਵੀ ਆਹ Punjab ਨਾਲ ਸੰਬੰਧਿਤ ਹੈ ਨਹੀਂ, ਅਸੀਂ ਮਾਫੀ ਮੰਗਾਂਗੇ ਮੁੱਖ ਮੰਤਰੀ ਜੀ ਤੋਂ।
ਅੱਠ ਕੁ ਮੰਗਾਂ ਤੇ ਮੈਨੂੰ ਲੱਗਦਾ ਉਸ ਦਿਨ ਵੀ ਡਿਸਕਸ ਹੋਈਆਂ ਸੀ, ਉਸ ਦਿਨ Punjab ਦੀਆਂ ਹੀ ਡਿਸਕਸ ਹੋਈਆਂ ਸੀ, ਪਰ ਮੁੱਖ ਮੰਤਰੀ ਕਿਉਂ ਕਹਿ ਰਹੇ ਕਿ Punjab ਨਾਲ ਸੰਬੰਧ?
ਹਾਂਜੀ, ਅਸੀਂ ਤਾਂ ਵਾਰ-ਵਾਰ ਇਹ ਗੱਲ ਕਹਿੰਦੇ ਹਾਂ ਵੀ ਜੇ ਡਿਸਕਸ਼ਨ 8 ਮੰਗਾਂ ਤੇ ਹੋ ਗਈ ਤਾਂ ਕੇਂਦਰ ਵਾਲੀਆਂ ਮੰਗਾਂ ਤੇ Punjab ਦੇ ਮੁੱਖ ਮੰਤਰੀ ਨੇ ਡਿਸਕਸ਼ਨ ਕਿਉਂ ਕੀਤੀ? ਜੇ ਉਹ Punjab ਨਾਲ ਸੰਬੰਧਿਤ ਸੀਗੀਆਂ ਤਾਂ ਹੀ ਹੋਈ ਨਾ। ਇਸ ਕਰਕੇ ਇਹ ਤਾਂ ਮੈਨੂੰ ਲੱਗਦਾ ਵੀ ਸਰਾਸਰ ਗਲਤ ਗੱਲ ਹੈ ਮੁੱਖ ਮੰਤਰੀ ਦੀ ਇਹ ਕਹਿਣਾ ਵੀ ਉਹ ਸਾਡੇ ਨਾਲ ਸੰਬੰਧਿਤ ਮੰਗਾਂ ਨਹੀਂ। ਮੰਨਣਾ ਨਾ ਮੰਨਣਾ ਸਰਕਾਰ ਦੀ ਮਰਜ਼ੀ ਹੁੰਦੀ ਹੈ। ਕੋਈ ਪ੍ਰੋਗਰਾਮ ਹੋਣ ਦੇਣਾ ਕਿ ਨਹੀਂ ਹੋਣ ਦੇਣਾ ਇਹ ਵੀ ਸਰਕਾਰ ਦੀ ਮਰਜ਼ੀ।
ਅੱਜ ਮੁੱਖ ਮੰਤਰੀ ਆਏ ਨਹੀਂ, ਮੁੱਖ ਮੰਤਰੀ ਅੱਜ ਅੰਮ੍ਰਿਤਸਰ ਦੇ ਵਿੱਚ ਸੀ, ਅਰਵਿੰਦ ਕੇਜਰੀਵਾਲ ਵੀ ਆ ਰਹੇ ਸੀ, ਧਾਰਮਿਕ ਸਥਾਨਾਂ ਤੇ ਜਾ ਜਾ ਮੱਥੇ ਵੀ ਟੇਕ ਰਹੇ ਸੀ। ਤੁਸੀਂ ਉਹਨਾਂ ਨੂੰ ਪਹਿਲੇ ਹੀ ਇਨਵਾਈਟ ਦਿੱਤਾ ਸੀਗਾ ਜਾਂ ਮੌਕੇ ਤੇ ਤੁਰੰਤ ਬਣਿਆ, ਕੋਈ ਗੱਲਬਾਤ ਹੋਈ ਸੀ
ਨਹੀਂ, ਅਸੀਂ ਜਨਤਕ ਤੌਰ ਤੇ ਤੁਹਾਡੇ ਜ਼ਰੀਏ ਜਦ ਸਾਰਾ ਕੁਝ ਸੁਨੇਹਾ ਦਿੱਤਾ ਉਹਨਾਂ ਨੂੰ, ਕਿਉਂਕਿ ਆਫੀਸ਼ੀਅਲੀ ਅਸੀਂ ਕੋਈ ਐ ਚਿੱਠੀ ਨਹੀਂ ਉਹਨਾਂ ਨੂੰ ਭੇਜੀ, ਕਿਉਂਕਿ ਉਹਨਾਂ ਦੇ ਜਿਹੜੇ ਮੋੜਮਾ ਰੂਪ ਦੇ ਵਿੱਚ ਜਿਹੜੀ ਉਹਨਾਂ ਨੇ ਕਈ ਜਨਤਾ ਦੇ ਵਿੱਚ ਗੱਲ ਲੈ ਕੇ ਗਏ ਆ ਵੀ ਇਹ ਤਾਂ ਮੰਗ ਪੱਤਰ ਮੇਰੇ ਨਾਲ ਸੰਬੰਧਿਤ ਹੀ ਨਹੀਂ ਸੀ।
ਮੀਡੀਆ ਦੇ ਜ਼ਰੀਏ?
ਅਸੀਂ ਤਾਂ ਉਸ ਗੱਲ ਨੂੰ ਚੈਲੰਜ ਕੀਤਾ ਸੀ, ਉਹ ਨਹੀਂ ਆਏ ਤਾਂ ਠੀਕ ਹੈ।
ਅੱਛਾ, ਹੁਣ ਤੁਸੀਂ ਜਿਹੜਾ 26 ਤਰੀਕ ਨੂੰ ਪ੍ਰੋਗਰਾਮ ਰੱਖਿਆ, ਜੇ ਤੁਹਾਨੂੰ ਨਹੀਂ ਆਉਣ ਦਿੰਦੇ ਚੰਡੀਗੜ੍ਹ ਇੱਕ ਵਾਰ ਫਿਰ ਤੋਂ, ਜੇ ਤੁਹਾਨੂੰ ਫਿਰ ਇੱਕ ਵਾਰ ਹਾਊਸ ਅਰੈਸਟ ਕਰ ਲੈਂਦੇ ਨੇ, ਘਰਾਂ ਦੇ ਵਿੱਚੋਂ ਤੁਹਾਨੂੰ ਤੁਹਾਡੇ ਆਗੂ ਨੂੰ ਚੁੱਕ ਲੈ ਜਾਂਦੇ ਨੇ, ਤਾਂ ਕੀ ਅੱਗੇ ਫੇਰ ਕਰੋਗੇ ਤੁਸੀਂ? ਕਿਉਂਕਿ ਸਰਕਾਰਾਂ ਦਾ ਤਾਂ ਰਵੱਈਆ ਹਮੇਸ਼ਾ ਵਾਂਗੂ ਇਹੀ ਰਹਿੰਦਾ, ਪਹਿਲਾਂ ਵੀ ਤੁਸੀਂ ਤਾਂ ਬਹੁਤ ਪੁਰਾਣਾ ਜਾਣਦੇ ਇਹਨਾਂ ਸਿਸਟਮ ਨੂੰ।
ਦੇਖੋ, ਸਰਕਾਰ ਹੈ, ਸਰਕਾਰ ਤੋਂ ਤਕੜੇ ਤਾਂ ਅਸੀਂ ਹੈ ਨਹੀਂ। ਰੋਸ ਕਰਨਾ ਸਾਡਾ ਹੱਕ ਹੈ, ਉਹ ਅਸੀਂ ਕਰਾਂਗੇ। ਕਿਹੜੇ ਤਰੀਕੇ ਨਾਲ ਫਿਰ ਅਸੀਂ ਰੋਸ ਪ੍ਰਦਰਸ਼ਨ ਕਰਦੇ, ਇਹ ਸਾਨੂੰ ਨਵੀਆਂ ਹਾਲਤਾਂ ਦੇ ਵਿੱਚ ਨਵੇਂ ਫੈਸਲੇ ਤਾਂ ਕਰਨੇ ਪੈਂਦੇ ਆ। ਇਸ ਕਰਕੇ ਅਸੀਂ ਉਹ ਨਵੀਂ ਹਾਲਤ ਦੇ ਵਿੱਚ ਸੋਚਾਂਗੇ। 26 ਚ ਅਜੇ ਹੈਗੇ ਨੇ 8-10 ਦਿਨ ਨੇ, ਤੇ ਉਦੋਂ ਤੱਕ ਸਰਕਾਰ ਕੀ ਕਰਦੀ ਹੈ, ਕੀ ਜੇ ਸਰਕਾਰ ਨਹੀਂ ਆਉਣ ਦੇਊਗੀ। ਪਹਿਲਾਂ ਵੀ ਸਰਕਾਰਾਂ ਨੇ ਸਾਨੂੰ ਘਰਾਂ ਦੇ ਵਿੱਚ ਹੀ ਬੰਦ ਕਰ ਲੈਂਦੀ, ਕਈ ਵਾਰੀ ਪਿੰਡਾਂ ਦੇ ਵਿੱਚੋਂ ਨਿਕਲਣ ਦਿੰਦੇ, ਪਿੰਡਾਂ ਦੀ ਫਿਰਨੇ ਤੇ ਪੁਲਿਸ ਲਾ ਦਿੰਦੇ, ਇਹਨਾਂ ਕੋਲ ਫੋਰਸ ਹੈਗੀ ਬਹੁਤ ਜ਼ਿਆਦਾ। ਇਸ ਕਰਕੇ ਨਵੀਆਂ ਹਾਲਤਾਂ ਦੇ ਵਿੱਚ ਨਵੇਂ ਫੈਸਲੇ ਲਏ ਜਾਂਦੇ।
ਅੱਛਾ, ਹੁਣ ਮੈਨੂੰ ਇਹ ਥੋੜ੍ਹੀ ਜਿਹਾ ਸਪਸ਼ਟ ਕਰ ਦਿਓ, ਕਿਹੜੀਆਂ ਕਿਹੜੀਆਂ ਮੁੱਖ ਤੌਰ ਤੇ ਮੁੱਖ ਮੁੱਖ ਮੰਗਾਂ ਜਿਹੜੀਆਂ Punjab ਦੇ ਨਾਲ ਤਾਲੁਕਾਤ ਰੱਖਦੀਆਂ ਨੇ, ਜਿਹੜੀਆਂ ਬਜਟ ਦੇ ਵਿੱਚ ਲਿਆਂਦੀਆਂ ਜਾ ਸਕਦੀਆਂ, ਪ੍ਰਾਵੀਧਾਨ ਰੱਖਿਆ ਜਾ ਸਕਦਾ?
ਦੇਖੋ, ਕਰਜ਼ੇ ਵਾਲੀ ਗੱਲ ਬਜਟ ਦੇ ਵਿੱਚ ਲਿਆਂਦੀ ਜਾ ਸਕਦੀ।
ਮਾਫ ਕਰਨਾ।
ਹਾਂਜੀ, ਤੇ ਐਮਐਸਪੀ ਪੰਜ ਪੰਜ ਫਸਲਾਂ ਦੀ ਵਨ ਟਾਈਮ ਸੈਟਲਮੈਂਟ ਦੀ ਵੀ ਲਿਆਂਦੀ ਜਾ ਸਕਦੀ ਹੈ, ਪੰਜ ਫਸਲਾਂ ਤੇ ਐਮਐਸਪੀ ਵਾਲੀ ਗੱਲ ਵੀ ਲਿਆਂਦੀ ਜਾ ਸਕਦੀ ਹੈ।
ਜਾਣੀ ਸਬਜ਼ੀਆਂ ਤੇ ਵੀ।
ਹਾਂ, ਆਹ ਕਰਜ਼ੇ ਕਾਨੂੰਨ ਵਾਲੀ ਗੱਲ ਤਾਂ ਵੈਸੇ ਕੀਤੀ ਜਾ ਸਕਦੀ ਹੈ। ਕਰਜ਼ੇ ਕਾਨੂੰਨ ਵਾਲੀ ਭਾਈ ਸੀ ਕਰਜ਼ਾ ਕਾਨੂੰਨ ਬਣਾਤਾ, ਚੱਲ ਬਜਟ ਦੇ ਨਾਲ ਸੰਬੰਧਿਤ ਨਹੀਂ, ਇਕਨੋਮੀ ਨਾਲ ਸੰਬੰਧਿਤ ਕਈ ਮੰਗਾਂ ਨੇ। ਹੁਣ ਗੰਨੇ ਵਾਲੀ ਪੇਮੈਂਟ ਦੀ ਗੱਲ ਹੈਗੀ ਆ, ਕਿੰਨਾ ਕਰਤਾ ਕਿੰਨਾ ਨਹੀਂ ਕਰਤਾ, ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਬਜਟ ਸੈਸ਼ਨ ਨਾਲ ਵੀ ਜੁੜੀਆਂ ਹੋਈਆਂ ਨੇ, ਤੇ ਸਰਕਾਰ ਨੂੰ ਸੈਸ਼ਨ ਦੌਰਾਨ ਉਹਨਾਂ ਨੇ ਧਿਆਨ ਚ ਦਿਵਾਉਣਾ ਵੀ ਭਈ ਆਹ ਕਿਸਾਨ ਆ ਰਹੇ ਨੇ, ਇਹਨਾਂ ਦੀਆਂ ਹੋਰ ਵੀ ਮੰਗਾਂ ਰਹਿੰਦੀਆਂ ਨੇ। ਕੋਈ ਜ਼ਰੂਰੀ ਨਹੀਂ ਹੈਗੀਆਂ, ਕਈ ਮੰਗਾਂ ਤੇ ਇਹੋ ਜਿਹੀਆਂ ਨੇ ਜਿਹਨਾਂ ਤੇ ਕੋਈ ਪੈਸਾ ਨਹੀਂ ਲੱਗਦਾ। ਜਿਵੇਂ ਖੇਤੀ ਨੀਤੀ ਦਾ ਖਰੜਾ 20 ਤਰੀਕ ਮਾਰਚ ਤੱਕ ਉਹਨਾਂ ਨੇ ਸਾਨੂੰ ਤਿਆਰ ਕਰਕੇ ਦੇਣ ਦਾ ਵਾਅਦਾ ਕੀਤਾ ਸੀ, ਅੱਜ ਤਾਂ ਮੈਨੂੰ ਲੱਗਦਾ 16 ਹੋ ਗਈ, ਤੇ ਉਹਦਾ 26 ਤਰੀਕ ਨੂੰ ਅਸੀਂ ਪੁੱਛਾਂਗੇ ਵੀ ਹੁਣ ਓਨੇ ਦਿਨ ਹੋ ਗਏ, ਕਿੱਧਰ ਗਿਆ ਜੀ ਉਹ? ਭਾਵੇਂ ਮੁੱਖ ਮੰਤਰੀ ਨੇ ਕਹਿ ਤਾ ਵੀ ਜਿਹੜੀਆਂ ਪਹਿਲਾਂ ਮੰਗਾਂ ਮੰਨੀਆਂ ਮੈਂ ਉਹ ਸਾਰੀਆਂ ਖਤਮ ਨੇ, ਪਰ ਅਸੀਂ ਪੁੱਛਾਂਗੇ ਵੀ ਖੇਤੀ ਨੀਤੀ ਦਾ ਖਰੜਾ ਤਿਆਰ ਕਰਕੇ ਖੇਤੀ ਨੀਤੀ ਦਾ ਖਰੜਾ ਸਾਨੂੰ ਦਿਓ। ਇਹ ਤਾਂ ਅਸੀਂ ਸਵਾਲ ਕਰ ਹੀ ਸਕਦੇ ਹਾਂ।
ਮੁਆਵਜ਼ਾ ਜਿਹੜਾ ਖਰਾਬ ਫਸਲਾਂ ਨੂੰ ਲੈ ਕੇ ਇਸ ਵਾਰੀ ਵੀ ਗੜੇਮਾਰੀ ਹੋਈ ਆ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ, ਬਾਰਡਰ ਦੇ ਏਰੀਆ 'ਚ ਫਸਲਾਂ ਬੜੀਆਂ ਖਰਾਬ ਹੋ ਗਈਆਂ, ਪਿਛਲੇ ਮੁਆਵਜ਼ੇ ਵੀ ਹਾਲੇ ਤੱਕ ਲੋਕਾਂ ਨੂੰ ਨਹੀਂ ਮਿਲੇ। ਇਹ ਮੁਆਵਜ਼ੇ ਦੀਆਂ ਮੰਗਾਂ ਵੀ ਤਾਂ Punjab ਸਰਕਾਰ ਨਾਲ ਮੈਨੂੰ
ਦੇਖੋ, ਇਹ ਵੀ ਇਕਨੋਮੀ ਨਾਲ ਜੁੜੀਆਂ ਹੋਈਆਂ ਨੇ। ਅਸੀਂ ਇਹ ਕੁਦਰਤੀ ਮਾਰਾਂ ਵਾਸਤੇ ਤੁਸੀਂ ਕਿੰਨੇ ਫੰਡਿੰਗ ਰੱਖੀ ਹੋਈ ਆ, ਰੁਜ਼ਗਾਰ ਦੇ ਮਸਲਿਆਂ ਤੇ ਤੁਸੀਂ ਕਿੰਨੇ ਬੱਚਿਆਂ ਵਾਸਤੇ ਕਿੰਨੇ ਫੰਡਿੰਗ ਰੱਖੀ ਹੋਈ ਆ, ਬੁਢਾਪਾ ਪੈਨਸ਼ਨ ਦੀਆਂ ਸਕੀਮਾਂ ਦੇ ਬਾਰੇ ਔਰਤਾਂ ਨੂੰ 1000 ਰੁਪਈਆ ਤੁਸੀਂ ਦਿੰਦੇ ਸੀਗੇ ਬਜਟ ਦੇ ਵਿੱਚ, ਉਹਦੇ ਵਾਸਤੇ ਕੋਈ ਪੈਸਾ ਪੂਸਾ ਰੱਖਿਆ ਕਿ ਨਹੀਂ ਰੱਖਿਆ? ਯਾਨੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਮਤਲਬ ਸਮਾਜਿਕ ਗੱਲਾਂ ਵੀ ਹੈਗੀਆਂ ਨੇ ਕਿ ਐਗਰੀਕਲਚਰ ਨਾਲ ਜਿਹੜੀਆਂ ਨੇ ਉਹਦੇ ਵਾਸਤੇ ਵੀ ਇਕਨੋਮੀ ਵਾਲੀਆਂ ਮੰਗਾਂ ਹੈਗੀਆਂ।
ਅੱਛਾ ਉਗਰਾਹਾਂ ਸਾਹਿਬ, ਇੱਕ ਬੜੀ ਗੱਲਬਾਤ ਮੁੱਖ ਮੰਤਰੀ ਨੇ ਕਹੀ ਸੀ, ਕਹਿੰਦੇ ਇਹ ਤਾਂ ਪਿੰਡਾਂ ਦੇ ਵਿੱਚ ਹੁਣ ਥਾਣਿਆਂ ਦੇ ਵਿੱਚ ਵੀ ਜਾਣ ਲੱਗ ਗਏ। ਇੱਕ ਤੁਹਾਡੇ ਜਥੇਬੰਦੀ ਲਈ ਥੋੜਾ ਜ਼ਿਆਦਾ ਇਹ ਚੀਜ਼ਾਂ ਚੱਲਦੀਆਂ ਨੇ, ਇਹ ਤਾਂ ਸਮਝੌਤੇ ਵੀ ਕਰਾਉਣ ਲੱਗ ਗਏ, ਕਹਿੰਦੇ ਕੁੜੀ ਮੁੰਡੇ ਦੇ ਰਿਸ਼ਤੇ ਦੇ ਵਿੱਚ ਵੀ ਪੈਣ ਲੱਗ ਗਏ, ਇਹ ਤਾਂ ਸਾਰਾ ਪਿੰਡਾਂ ਦੇ ਵਿੱਚ ਜਿੰਨਾ ਸਰਪੰਚ ਦਾ ਕੰਮ ਉਹ ਵੀ ਕਰਾਉਣ ਲੱਗ ਗਏ। ਇਹ ਗੱਲਬਾਤ ਬੜੀ ਉਹਨਾਂ ਨੇ ਨੈਰੇਟਿਵ ਸਿਰਜਣ ਦੇ ਨਜ਼ਰੀਏ ਦੇ ਨਾਲ ਕਹੀ ਆ। ਇੰਨਾ ਕੁ ਇੰਟਰਫੇਰੈਂਸ ਪਿੰਡਾਂ ਦੇ ਵਿੱਚ ਹੋਣ ਲੱਗ ਗਿਆ ਜਥੇਬੰਦੀਆਂ ਦਾ ਕਿ ਇੱਕ
ਅਸੀਂ ਸਮਾਜਿਕ ਬੰਦੇ ਆ, ਪਿੰਡਾਂ 'ਚ ਰਹਿੰਦੇ ਆ, ਤੁਸੀਂ ਵੀ ਸਮਾਜਿਕ ਬੰਦੇ ਹੋ ਤੇ ਮੀਡੀਆ ਨਾਲ ਜੁੜੇ ਹੋ, ਤੁਹਾਡਾ ਸਵਾਲ ਹੋਰ ਹੈ। ਭੈਣ ਭਰਾ ਤਾਂ ਤੁਹਾਡੇ ਵੀ ਹੈਗੇ, ਰਿਸ਼ਤੇਦਾਰ ਤੁਹਾਡੇ ਵੀ ਹੈਗੇ ਨੇ। ਮੀਡੀਆ ਦੇ ਵਿੱਚ ਤੁਹਾਡਾ ਨਾਂ ਆਇਆ ਹੋਇਆ ਵੀ ਤੁਸੀਂ ਮੀਡੀਆ ਦੇ ਵਿੱਚ ਕੰਮ ਕਰਦੇ ਹੋ, ਤੁਸੀਂ ਐਕਟੀਵਿਟਸ ਹੋ, ਬਹੁਤ ਵਧੀਆ ਐਕਟੀਵਿਟਸ ਹੋ। ਤੁਹਾਡੇ ਕੋਲੇ ਕੋਈ ਬੰਦਾ ਆ ਜਾਏ ਵੀ ਯਾਰ ਸਾਡੇ ਘਰੇ ਝਗੜਾ ਪੈ ਰਿਹਾ, ਤੂੰ ਨਿਪਟਾ, ਤੁਸੀਂ ਜਾਓਗੇ ਨਹੀਂ? ਕੋਈ ਵੀ ਜਥੇਬੰਦੀ ਕਿਸੇ ਵੀ ਅਦਾਰੇ 'ਚ ਕੋਈ ਕੰਮ ਕਰਦਾ ਹੋਵੇ, ਪਾਪੂਲਰ ਬੰਦੇ ਦੇ ਕੋਲੇ ਹਮੇਸ਼ਾ ਲੋਕ ਜਾਂਦੇ ਹੁੰਦੇ ਆ। ਜੇ ਜਥੇਬੰਦੀਆਂ 'ਚ ਕੰਮ ਕਰਦੇ ਲੀਡਰ ਕਿਸੇ ਦੇ ਨਿਪਟਾਰੇ ਕਰਾ ਦਿੰਦੇ ਨੇ, ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਉਹਨਾਂ ਦਾ
ਵੀ ਉਹਨਾਂ ਦਾ ਕੰਮ ਤੁਸੀਂ ਕਰ ਰਹੇ ਹੋ।
ਹਾਂ ਜੀ।
ਹੁਣ ਅੱਗੇ ਤੁਸੀਂ ਜਿਹੜਾ ਅਪ੍ਰੈਲ ਦੇ ਵਿੱਚ 4 ਅਪ੍ਰੈਲ ਨੂੰ ਪ੍ਰੋਗਰਾਮ ਰੱਖਿਆ, 3 ਅਪ੍ਰੈਲ ਨੂੰ, ਉਹ ਪ੍ਰੋਗਰਾਮ ਕੀ ਹੋਏਗਾ ਤੁਹਾਡਾ ਜਲੰਧਰ 'ਚ ਜਿਹੜਾ?
ਨਹੀਂ, ਅਸੀਂ ਰੱਖਿਆ, ਅਸੀਂ ਉਹ ਰੱਖਿਆ 4 ਮਈ ਦਾ ਸੈਮੀਨਾਰ ਰੱਖਿਆ। ਉਹ ਸੈਮੀਨਾਰ ਅਸੀਂ ਉਹਨਾਂ ਲੋਕਾਂ ਨੇ ਰੱਖਿਆ ਜਿਹੜੇ ਲੋਕ ਕਾਰਪੋਰੇਟ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਨੇ। ਜਿਵੇਂ ਹੁਣ ਜਿਹੜੀ ਖੇਤੀ ਨੀਤੀ ਖਰੜਾ ਆਇਆ ਸੀ, ਉਹਦੇ ਚੋਂ ਟਰੱਕ ਯੂਨੀਅਨ ਪ੍ਰਭਾਵਿਤ ਹੈ, ਆੜ੍ਹਤੀਏ ਪ੍ਰਭਾਵਿਤ ਨੇ, ਮਾਰਕੀਟ ਕਮੇਟੀਆਂ ਵੀ ਪ੍ਰਭਾਵਿਤ ਨੇ, ਮੰਡੀ ਦੀਆਂ ਜਿਹਨਾਂ ਨਾਲ ਸੰਬੰਧ ਜੁੜੀਆਂ ਹੋਈਆਂ ਸਾਰੀਆਂ ਲੋਕਾਂ ਪ੍ਰਭਾਵਿਤ ਨੇ, ਪਰਚੂਨ ਖੇਤਰ ਤੋਂ ਜਿਹੜੇ ਲੋਕ ਪ੍ਰਭਾਵਿਤ ਨੇ, ਜਿਹਨੀ ਆਹ ਭਾਰਤਮਾਲਾ ਪ੍ਰੋਜੈਕਟ ਤੋਂ ਕਿਹੜੇ ਲੋਕ, ਇੱਕ ਬਹੁਤ ਵੱਡਾ ਹਿੱਸਾ ਇਹੋ ਜਿਹੜਾ ਨਵੀਂ ਆਰਥਿਕ ਨੀਤੀਆਂ ਤੋਂ ਪ੍ਰਭਾਵਿਤ ਹੈ। ਅਸੀਂ ਉਹਨਾਂ ਦੀ ਵੀ ਗੱਲ ਕਰਦੇ ਹਾਂ। ਅਸੀਂ ਉਹਨਾਂ ਦਾ ਸੈਮੀਨਾਰ ਬੁਲਾ ਕੇ, ਜਿਵੇਂ ਸਾਡੇ ਬਾਰੇ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਵੀ ਇਹ ਤਾਂ ਰਾਹ ਰੋਕ ਲੈਂਦੇ ਨੇ, ਇਹ ਤਾਂ ਵਪਾਰ ਇਹਨਾਂ ਦੇ ਕਾਰਖਾਨੇ ਦਾ ਨੁਕਸਾਨ ਕਰਤਾ, ਇਹਨੇ ਵਪਾਰੀਆਂ ਦਾ ਨੁਕਸਾਨ ਕਰਤਾ, ਇਹਨਾਂ ਦਾ ਨੁਕਸਾਨ ਕਰਤਾ।
ਇੰਡਸਟਰੀ ਦਾ ਨੁਕਸਾਨ ਕਰਦਾ ਹੈ।
ਅਸੀਂ ਉਹਨਾਂ ਹਿੱਸਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਹਾਡੇ ਨੁਕਸਾਨ ਤੇ ਨਹੀਂ। ਜੇ ਐਮਾਜ਼ੋਨ ਦੇ ਖਿਲਾਫ ਭਗਵੰਤ ਮਾਨ ਕਹਿੰਦਾ ਵੀ ਐਮਾਜ਼ੋਨ ਦਾ ਮਾਲ ਆਉਂਦਾ ਉਧਰੋਂ, ਜੇ ਦਿੱਲੀ ਮੰਗਾਈਏ ਤਾਂ ਕੁਝ ਹੋਰ ਰੇਟ ਪੈਂਦਾ, ਜੇ Punjab ਮੰਗਾਈਏ ਤਾਂ ਕੁਝ ਹੋਰ ਰੇਟ ਪੈਂਦਾ।
ਟਾਈਮ ਵੀ ਅਲੱਗ ਪੈਂਦਾ।
ਅਸੀਂ ਤਾਂ ਕਹਿੰਦੇ ਐਮਾਜ਼ੋਨ ਦਾ ਆਉਣਾ ਰੋਕ ਰਹੇ ਹਾਂ ਅਸੀਂ ਉਧਰੋਂ। ਅਸੀਂ ਕਹਿੰਦੇ ਐਮਾਜ਼ੋਨ ਆ ਗਿਆ ਜਿਹੜਾ ਪਰਚੂਨ ਖੇਤਰ ਨੂੰ ਤਬਾਹ ਕਰ ਦੂਗਾ, ਜਿਹੜੇ ਤੁਹਾਡੇ ਮਾਲ ਨੇ, ਵੱਡੇ ਵੱਡੇ ਸ਼ਾਪਿੰਗ ਮਾਲ ਨੇ, ਉਹਨੂੰ ਪਰਚੂਨ ਖੇਤਰ ਦਾ ਕੀ ਬਣਾ ਦੇਣਾ। ਆ ਜਿਹੜੀ ਭਾਰਤਮਾਲਾ ਪ੍ਰੋਜੈਕਟ ਤੇ ਤੁਸੀਂ ਬੜਾ ਹਾਥੀ ਲਿਆ ਕੇ ਬੰਨਿਆ, ਇਹ 'ਚ ਵੱਡੇ ਕਾਰਪੋਰੇਟਰ ਨੇ ਆ ਕੇ ਇਹ ਤੇ ਜਿਹੜੀਆਂ ਦੁਕਾਨਾਂ ਖੋਲ੍ਹਣੀਆਂ ਨੇ, ਉਹ ਆ ਛੋਟੇ ਬਿਜ਼ਨਸ ਨੂੰ ਕਿੱਥੇ ਚੱਲਣ ਦੇਣਗੀਆਂ? ਹੁਣ ਟਾਟਾ ਸਟੀਲ ਕੰਪਨੀ ਆਈ ਆ ਪੁਣੇ ਤੋਂ, ਉਹਨੇ ਹਿੰਦੁਸਤਾਨ ਦੀਆਂ ਜਿਹੜੇ Punjab ਦੀਆਂ ਇੰਡਸਟਰੀਆਂ ਨੇ ਕਿੰਨਾ ਫਰਕ ਪਾਤਾ ਉਹ ਤੇ, ਆਪਣੇ ਗੋਬਿੰਦਗੜ੍ਹ ਦੀ ਮੰਡੀ ਫੇਲ ਹੀ ਕਰਤੀ। ਯਾਨੀ ਅਸੀਂ ਇਹ ਕਹਿੰਦੇ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਉਸ ਸੈਕਟਰ ਨੂੰ ਜਿਨ੍ਹਾਂ ਦਾ ਅਸੀਂ ਸੈਮੀਨਾਰ ਬੁਲਾਇਆ ਵੀ ਅਸੀਂ ਜਿਹੜੇ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਬਹੁਤ ਲੋਕਾਂ ਦੀ ਛਾਤਰੀ ਨੇ। ਇਹ ਜੇ ਕਾਰਪੋਰੇਟ ਦਾ ਦਾਖਲਾ ਸਾਡੇ ਸੈਕਟਰ 'ਚ ਹੋ ਰਿਹਾ ਤਾਂ ਤੁਹਾਡੇ ਪਰਚੂਨ ਖੇਤਰ 'ਚ ਵੀ ਹੋ ਰਿਹਾ, ਤੁਹਾਡੀ ਛੋਟੀ ਇੰਡਸਟਰੀ ਦੇ ਵਿੱਚ ਵੀ ਹੋ ਰਿਹਾ, ਤੁਹਾਡੇ ਕਾਰੋਬਾਰ ਦੇ ਵਿੱਚ ਵੀ ਹੋਇਆ, ਉਹਦਾ ਮਜ਼ਦੂਰਾਂ ਤੇ ਵੀ ਅਸਰ ਪਊਗਾ, ਉਹਦਾ ਟਰੱਕ ਯੂਨੀਅਨ ਤੇ ਵੀ ਅਸਰ ਪਊਗਾ, ਮਾਰਕੀਟ ਕਮੇਟੀਆਂ ਤੇ ਵੀ ਅਸਰ ਪਊਗਾ, ਉਹਦਾ ਆੜ੍ਹਤੀਆਂ ਤੇ ਵੀ ਅਸਰ ਪਊਗਾ, ਜਿਹੜੇ ਬਹੁਤ ਵੱਡੇ ਹਿੱਸੇ ਉਹਦੀ ਮਾਰ ਹੇਠ ਨੇ। ਜਾਣੀ ਮੈਂ ਇਹ ਸਮਝਦਾ ਵੀ ਜਾਣੀ ਮੀਡੀਆ ਤੇ ਵੀ ਉਹਦਾ ਅਸਰ ਪਊਗਾ, ਕਿਉਂਕਿ ਬਹੁਤ ਵੱਡਾ ਹਿੱਸਾ ਜਿਹੜਾ ਆ ਰਿਹਾ ਉਹ ਛੋਟੇ ਕਾਰੋਬਾਰਾਂ ਨੂੰ ਖਤਮ ਕਰਨ ਜਾ ਰਹੇ ਨੇ। ਇਸ ਕਰਕੇ ਅਸੀਂ ਉਹਨਾਂ ਲੋਕਾਂ ਦੀ ਗੱਲ ਉਹਨਾਂ ਦੀ ਕਿਉਂ ਨਾ ਕਰੀਏ ਤੇ ਉਹਨਾਂ ਲੋਕਾਂ ਨੂੰ ਕਿਉਂ ਨਾ ਸੱਦਾ ਦੇ ਵੀ ਆਓ ਆਪਾਂ ਇਕੱਠੇ ਹੋ ਕੇ ਲੜੀਏ।
ਧੰਨਵਾਦ ਜੀ ਗੱਲਬਾਤ ਕਰਨ ਲਈ। ਤੇ ਨੇ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਇਹ ਹੁਣ ਦੱਸ ਰਹੇ ਨੇ ਕਿ 26 ਮਾਰਚ ਨੂੰ ਜਿਸ ਦਿਨ ਬਜਟ ਪੇਸ਼ ਹੋਣਾ, ਉਸ ਦਿਨ ਇੱਕ ਵਾਰ ਫਿਰ ਤੋਂ ਵਿਧਾਨ ਸਭਾ ਦਾ ਘਿਰਾਵ ਕਰਨ ਦੇ ਲਈ ਇੱਕ ਮਾਰਚ ਕੀਤਾ ਜਾਏਗਾ, ਜਿਹੜਾ ਕਿ 34 ਸੈਕਟਰ ਤੋਂ ਸ਼ੁਰੂ ਹੋਏਗਾ। ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਰਚ ਦੀ ਆਗਿਆ ਦਿੱਤੀ ਜਾਂਦੀ ਹੈ, ਨਹੀਂ ਦਿੱਤੀ ਜਾਂਦੀ, ਪਰਮਿਸ਼ਨ ਹੁੰਦੀ ਹੈ, ਨਹੀਂ ਹੁੰਦੀ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਲੇਕਿਨ ਹਾਲ ਫਿਲਹਾਲ ਐਲਾਨ ਜ਼ਰੂਰ ਇੱਕ ਵੱਡੇ ਪੱਧਰ ਦੇ ਉੱਤੇ ਕਰ ਦਿੱਤਾ ਗਿਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਵੀਰ, PTC news, Chandigarh.